ਬਠਿੰਡਾ: ਸ਼ਹੀਦ ਦੀਆਂ ਭੈਣਾਂ ਹਰ ਸਾਲ ਰੱਖੜੀ ਬੰਨ੍ਹਦੀਆਂ ਹਨ ਆਪਣੇ ਭਰਾ ਦੇ ਬੁੱਤ ਤੇ। ਅੱਜ ਪੂਰੇ ਭਾਰਤ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸ਼ਹੀਦ ਜਰਨੈਲ ਸਿੰਘ ਦੀ ਭੈਣ ਚਰਨਜੀਤ ਕੌਰ ਅਤੇ ਰਾਣੀ ਕੌਰ ਦਾ ਕਹਿਣਾ ਹੈ ਕਿ ਉਹ ਹਰ ਸਾਲ ਆਪਣੇ ਭਰਾ ਦੇ ਬੁੱਤ ਤੇ ਰੱਖੜੀ ਬੰਨ੍ਹਦੀਆਂ ਹਨ। ਉਹਨਾਂ ਦਾ ਭਰਾ ਸੋਲਾਂ ਦਸੰਬਰ ਦੋ ਹਜ਼ਾਰ ਦੋ ਨੂੰ ਸ਼੍ਰੀਨਗਰ ਵਿੱਚ ਦੁਸ਼ਮਣਾਂ ਨਾਲ ਲੋਹਾ ਲੈਂਦੇ ਦੇਸ਼ ਲਈ ਸ਼ਹੀਦ ਹੋਇਆ ਸੀ। ਇਹਨਾਂ ਭੈਣਾਂ ਦਾ ਕਹਿਣਾ ਹੈ ਕਿ ਆਪਣੇ ਭਰਾ ਦੀ ਸ਼ਹਾਦਤ ਤੇ ਉਹਨਾਂ ਨੂੰ ਮਾਣ ਹੈ।
ਲੈ ਕੇ
ਰੱਖੜੀ ਭਰਾ ਨੂੰ ਮੈਂ ਹਰ ਸਾਲ ਰੱਖੜੀ ਬੰਨ੍ਹਣ ਆਉਂਦੀ ਹਾਂ। ਇਹ ਸਾਡੇ ਵਾਸਤੇ ਜਿਉਂਦਾ ਜਾਗਦਾ ਹੈ, ਦੇਸ਼ ਦੀ ਖਾਤਰ ਸ਼ਹੀਦ ਹੋਇਆ ਹੈ। ਉਹਦਾ ਦੁਨੀਆ 'ਚ ਨਾਮ ਰਹੂਗਾ, ਜਦ ਤੱਕ ਸੂਰਜ ਚਾਂਦ ਰਹੂਗਾ ਉਹਨੇ ਤੱਕ ਸ਼ਹੀਦ ਜਰਨੈਲ ਸਿੰਘ ਦਾ ਨਾਮ ਰਹੂਗਾ।
ਤੇ ਕਦੋਂ ਸ਼ਹੀਦ ਹੋਏ ਸੀਗੇ ਜੀ ਇਹ?
ਸ਼ਹੀਦ ਜਰਨੈਲ ਸਿੰਘ ਪੰਜਾਬ ਪੁਲਿਸ ਕਮਾਂਡੋ 'ਚ ਲੱਗੇ ਹੋਏ ਸੀ। ਆਪਣੇ ਪੰਜ ਪੰਜਾਬ ਪੁਲਿਸ ਦਾ ਨਾਮ ਉੱਚਾ ਕੀਤਾ। ਪਹਿਲਾ ਪੰਜਾਬ ਪੁਲਿਸ ਦੇ ਵਿੱਚ ਇਹ ਆਦਮ ਬੁੱਤ ਮੇਰੇ ਭਰਾ ਦਾ ਲੱਗੇ ਤੇ ਜੰਮੂ ਕਸ਼ਮੀਰ ਦੇ ਵਿੱਚ ਮੁਕਾਬਲਾ ਕਰਦੇ ਲੋਹਾ ਲੈਂਦੇ ਹੋਏ ਆਪਣੀ ਜ- ਸ਼ਹੀਦੀ ਪ੍ਰਾਪਤ ਕਰ ਗਏ।
ਰੱਖੜੀ ਦਿਨ ਕਿੰਨਾ ਯਾਦ ਆ ਰਿਹਾ ਭਰਾ ਇਹ ਤੁਹਾਡੇ ਇੱਕ ਭੈਣ ਨੂੰ, ਤੁਸੀਂ ਭਾਵੁਕ ਹੋ ਗਏ ਸੀ ਕਾਫੀ।
ਭਰਾ ਤਾਂ ਹਰ ਟਾਈਮ ਸਾਨੂੰ ਯਾਦ ਰਹਿੰਦਾ, ਦਿਲ 'ਚ ਵਸਿਆ ਹੋਇਆ, ਸਾਡੇ ਦਿਲ ਤੋਂ ਕਦੇ ਦੂਰ ਨਹੀਂ ਹੋਇਆ। ਤੇ ਰੱਖੜੀ ਵਾਲੇ ਦਿਨ ਤਾਂ ਭੈਣਾਂ ਨੂੰ ਬਹੁਤ ਭਰਾ ਨੂੰ ਇਹ ਹੁੰਦੇ ਤੇ ਰੱਖੜੀ ਵੀ ਬੰਨ੍ਹਦੇ ਆ ਤੇ ਅੰਦਰਲਾ ਦੁੱਖ ਵੀ ਤਾਜ਼ਾ ਹੁੰਦਾ। ਭਰਾ ਤਾਂ ਸਾਡਾ ਨਾਂ ਰਹਿਣਾ, ਸਾਡਾ ਨਾਂ ਨਹੀਂ ਰਹਿਣਾ, ਭਰਾ ਦਾ ਹਰ ਟਾਈਮ ਨਾਮ ਰਹਿਣਾ। ਮੇਰਾ ਭਰਾ ਮੇਰੇ ਤੋਂ ਦੋ ਸਾਲ ਛੋਟਾ ਸੀ, ਮੈਂ ਦੋ ਸਾਲ ਇਹ ਤੋਂ ਵੱਡੀ ਸੀ। ਇਹ ਸੋਲਾਂ ਸਤੰਬਰ ਦੋ ਹਜ਼ਾਰ ਦੋ ਦੇ ਵਿੱਚ ਕਮਾਂਡੋ ਪੁਲਿਸ 'ਚ ਆਪਣੀ ਡਿ- ਜੰਮੂ ਕਸ਼ਮੀਰ 'ਚ ਗਏ। ਅੱਤਵਾਦੀ ਪਾਕਿਸਤਾਨ ਵਾਲੇ ਇਹਨਾਂ ਨਾਲ ਲੋਹਾ ਮੁਕਾਬਲਾ ਕਰਦੇ ਹੋਏ ਰਾਤ ਸੋਲਾਂ ਤਰੀਕ ਨੂੰ ਮੁਕਾਬਲੇ ਦੇ ਵਿੱਚ ਇਹਨਾਂ ਨੂੰ ਬਰੈਸਟ ਲੱਗਿਆ ਤੇ ਦਸ ਪੰਦਰਾਂ ਬੰਦੇ ਨੇ ਮਾਰੇ ਵੀ ਹੈ। ਖੁਦ ਕੈਪਟਨ ਸਾਹਿਬ ਨੇ ਜਾਇਜ਼ਾ ਕੀਤਾ ਸੀ ਉੱਥੇ, ਮਨਿੰਦਰ ਸਿੰਘ ਨੇ। ਅੱਜ ਕੈਪਟਨ ਦੀ ਸਰਕਾਰ ਹੈ, ਉਸ ਟਾਈਮ ਵੀ ਕੈਪਟਨ ਸਰਕਾਰ ਦੀ ਸਰਕਾਰ ਸੀਗੀ ਤੇ ਭੋਗ ਤੇ ਕੈਪਟਨ ਸਾਹਿਬ ਖੁਦ ਆਏ ਸੀ।
ਕੀ ਕਹੋਗੇ ਤੁਸੀਂ?
ਮੈਂ ਦੋ ਹਜ਼ਾਰ ਚਾਰ ਤੋਂ ਰੱਖੜੀ ਬੰਨ੍ਹਦੀ ਹਾਂ। ਇਹ ਸ਼ਹੀਦ ਦੇਸ਼ ਦੀ ਖਾਤਰ ਹੀ ਹੋਏ ਨੇ ਤੇ ਅਸੀਂ ਮਾਣਯੋਗ ਹਾਂ ਭਰਾ ਦੇ ਤੇ
ਕਿੰਨੀ ਕੁ ਯਾਦ ਕਿੰਨਾ ਕਰ ਰਿਹਾ ਭਰਾ ਇਹ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਾਦ ਆਉਂਦੀ ਹੈ। ਤਾਜ਼ੇ ਜ਼ਖਮ ਹੋ ਜਾਂਦੇ ਨੇ ਜਦੋਂ ਵੀ ਅਸੀਂ ਆਉਂਦੇ ਹਾਂ। ਅਸੀਂ ਇਹਨਾਂ ਦੇ ਬੁੱਤ ਸਾਫ਼ ਕਰਦੇ ਹਾਂ।